ਸੋ ਮੇਰੀ ਹੱਥ ਬੰਨ੍ਹ ਕੇ ਪੰਜਾਬ ਦੇ ਲੋਕੋ ਤੁਹਾਨੂੰ ਬੇਨਤੀ ਆ ਇਹਦਾ ਡਟ ਕੇ ਵਿਰੋਧ ਕਰੋ ਇਹ ਹੱਥ ਧੋ ਕੇ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਤੁਰਿਆ ਹੋਇਆ ਬੰਦਾ ਇਹਨੂੰ ਕੋਈ ਇਹਨੂੰ ਇਸ ਵੇਲੇ ਕੋਈ ਸੁਧ-ਬਦ ਨਹੀਂ ਹੈਗੀ ਸਿਰਫ ਇਹਨੂੰ ਦੇਖਦਾ ਮੈਂ ਆਪਣੀ ਕੁਰਸੀ ਬਚਾ ਲਾਂ ਹੋਰ ਜੋ ਮਰਜ਼ੀ ਪੰਜਾਬ ਨਾਲ ਹੋਈ ਜਾਂਦਾ ਜੋ ਸੈਂਟਰ ਨੀਤੀਆਂ ਲਾਗੂ ਕਰਦਾ ਹੈ ਹੱਥ ਬੰਨ੍ਹ ਕੇ ਦੇਖਿਆ ਮਿਲਣ ਗਿਆ ਮੋਦੀ ਨੂੰ ਇਹ ਆਪ ਸ਼ੇਰ ਜਿਹਾ ਮਾਰਦਾ ਹੁੰਦਾ ਸੀਗਾ ਆਪਣੇ ਵੱਲੋਂ ਦਾ ਦਰਿਆ ਵੱਡੇ ਘਰ ਨੂੰ ਜਾਂਦਾ ਹੈ ਜੀ ਬੋਲਦਾ ਹੁੰਦਾ ਹੈ ਨਾ ਇੱਕ ਸ਼ੇਰ ਬੋਲਦਾ ਹੁੰਦਾ ਸੀ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ ਜੀ ਬਿਸ਼ਰਮ ਨਾਲ ਨੀਵੀਂ ਪਾਗ ਸਰ ਜਾਂਦਾ ਜੀ ਹੁਣ ਉੱਥੇ ਕਿਵੇਂ ਇਹ ਕਹਿ ਰਿਹਾ ਮੈਂ ਪੰਜਾਬ ਦੀ ਗੱਲ ਕੀਤੀ ਅਗਲੇ ਆਨੇ ਤੇਰੇ ਲਿਆ ਕੇ ਹਿੱਕ ਤੇ ਆ ਕੱਲ ਠੋਕਿਆ ਗੱਲਾ ਗੱਡਤਾ ਉਹ ਲਿਆ ਕੇ ਕਿ ਹਰਿਆਣੇ ਦਾ ਬੰਦਾ ਜਿਹੜਾ ਬੀਬੀਐਮਬੀ ਦੇ ਵਿੱਚ ਮੈਂਬਰ ਬਣਤਾ ਸੈਂਟਰ ਨੇ ਕੀ ਕਰ ਲਿਆ ਦੋਨਾਂ ਦਾ ਪਾਣੀ ਰੋਕ ਲਿਆ ਉਹ ਜਾਂਦਾ ਇੱਕ ਤਰੀਕ ਤੋਂ ਬਾਅਦ ਪਾਣੀ ਹਰਿਆਣੇ ਨੂੰ ਵੀ ਰਾਜਸਥਾਨ ਨੂੰ ਵੀ ਦਿੱਲੀ ਨੂੰ ਵੀ ਜੰਮੂ ਨੂੰ ਵੀ ਰੋਕ ਪਾਣੀ ਸਰ ਡਰਾਮੇ ਕਰ ਰਿਹਾ ਯਾਰ ਦੁੱਖ ਲੱਗਦਾ ਜਦੋਂ ਸਾਡੇ ਲੋਕ ਜਾ ਕੇ ਉੱਥੇ ਜਿੰਦਾਬਾਦ ਜਿੰਦਾਬਾਦ ਕਰਦੇ ਆ ਉਹ ਭਾਵ ਉਹ ਪਖਤੂ ਉਹ ਇੰਨੇ ਪਖਤੂ ਸਾਨੂੰ ਬੇਨਤੀ ਆ ਓਏ ਨਾ ਐਨੇ ਜੁੱਤੀ ਚੱਟ ਬਣੋ ਇਹਨੂੰ ਸਾਨ ਤੁਹਾਡੀਆਂ ਨਸਲਾਂ ਦਾ ਇਹਨਾਂ ਸਾਰਿਆਂ ਨੇ ਕਹਣ ਕੀਤਾ ਪਹਿਲਾਂ ਨੇ ਵੀ ਕੀਤਾ ਇਸ ਉਹਨਾਂ ਨੂੰ ਵੀ ਚੰਗਾ ਕਹਾ ਰਿਹਾ ਇਹ ਨਵੇਂ ਰਾਹ ਫੜ ਲਏ ਨੇ ਬਰਬਾਦੀ ਦਾ ਪੰਜਾਬ ਦੀ ਦਾ ਇਹ ਡਿਵੈਲਪਮੈਂਟ ਕਹਿ ਰਿਹਾ ਇਹਨੂੰ ਇਹ ਡਿਵੈਲਪਮੈਂਟ ਹੈ ਪੰਜਾਬ ਦੀਆਂ ਜ਼ਮੀਨਾਂ ਰੋਕ ਕੇ ਅਰਬ ਸ਼ਿੱਟਾਂ ਮਾੜਾ ਡਿਵੈਲਪਮੈਂਟ ਕਰੋਗੇ ਕਿੰਨੇ ਕਰੋੜ ਏਕੜ ਪੈਲੀ ਸੀਗੀ ਤੁਸੀਂ ਹਿਸਾਬ ਲਾਓ 60 ਦੀ ਮਰਦੂ ਸਮਾਰੀ ਵੇਲੇ 60 ਦੇ ਵਿੱਚ ਜਿਹੜਾ ਸਾਚਾ ਪੰਜਾਬ ਨੂੰ ਟੋੜਿਆ ਗਿਆ ਵੱਡਾ ਟੋੜਿਆ ਗਿਆ ਹੁਣ ਦੇਖੋ ਪੰਜਾਬ ਕੋਲੇ ਕਿੰਨੀ ਜ਼ਮੀਨ ਰਹਿ ਗਈ ਹੈ ਜਿਹੜੀ ਜਿਹੜੀ ਕਰੋੜਾਂ ਏਕੜ ਸੀਗੀ ਘਟ ਕੇ ਲੱਖਾਂ ਚ ਆ ਗਈ ਆ ਹੋਰ ਘਟ ਰਹੀ ਹੈ ਦਿਨੋਂ ਦਿਨੋਂ ਇੱਕ ਮੋਟਾ ਹਿਸਾਬ ਲਾ ਲਓ 13000 ਦੇ ਕਰੀਬ ਪੰਜਾਬ ਦਾ ਪਿੰਡ ਹੈ ਹਰ ਪਿੰਡ ਦੀ ਪੈਲੀ ਜੇ ਆਪਾਂ 5000 ਏਕੜ ਵੀ ਇੱਕ ਪਿੰਡ ਦੀ ਪੈਲੀ ਇੱਕ ਸਾਲ ਦੇ ਬੱਚਿਆਂ ਵਾਂਲੇ ਜਿੱਡ ਕੱਢ ਗਏ ਮੇਰਾ ਬਾਦ ਦਾ ਵੀ 5000 ਏਕੜ ਪੈ ਲਈ ਜੇ ਆਪਾਂ ਇੱਕ ਸਾਲ ਦੇ ਵਿੱਚ ਇੱਕ ਪਿੰਡ ਦੀ ਰੁਕ ਰਹੀ ਹੈ 13 ਪਾਜਾ 65 65000 ਏਕੜ ਪੈ ਲਈ ਦਾ ਵੈਸੇ ਹਰ ਸਾਲ ਘਟ ਰਹੀ ਹੈ ਸਾਡੀ ਇਹੀ ਅਪਜਾਊ ਧਰਤੀ ਹੈ ਸਾਡੇ ਕੋਲੇ ਖੱਤਾ ਪੂਰੀ ਦੁਨੀਆ ਦੀ ਇੱਕ ਸਾਡੇ ਸਿੱਕਤੇ ਤੇ ਆ ਭਰਾਵੋ ਤੁਹਾਨੂੰ ਬੇਨਤੀ ਇਹੀ ਹੈ ਮੇਰਾ ਵੀਰ ਵੀ ਕਿਸੇ ਵੀ ਕੀ ਹੁੰਦੇ ਉੱਤੇ ਜੋ ਮਰਜੀ ਬਹੁਤ ਕੁਝੇ ਗਮਰਾਹ ਕਰਨਗੇ ਇਹਨਾਂ ਦੇ ਚੇਲੇ ਚਮਚੇ ਬਹੁਤ ਆਉਣਗੇ ਲੋਕਾਂ ਨੂੰ ਗਮਰਾਹ ਕਰਨ ਉਹਨਾਂ ਨੂੰ ਮੇਰੀ ਭਗਤਾਂ ਨੂੰ ਅੰਨੇ ਪਾਤ ਨੂੰ ਬੇਨਤੀ ਹੈ ਨਹੀਂ ਯਾਰ ਤੁਸੀਂ ਇਹ ਕੰਮ ਨਾ ਕਰੋ ਇਹ ਸਰਕਾਰਾਂ ਸਰਕੂਰਾਂ ਸਦਾ ਨਹੀਂ ਰੰਦੀਆਂ ਹੁੰਦੀਆਂ ਇਹਦਾ ਵਿਰੋਧ ਕਰੋ ਡਟ ਕੇ ਜਿਹੜੀ ਇਹ ਲੈਂਡ ਪੂਲਿੰਗ ਆ ਪਾਲਿਸੀ ਲੈ ਕੇ ਆਇਆ ਇਹ ਬਹੁਤ ਖਤਰਨਾਕ ਪਾਲਿਸੀ ਆ ਇਹ ਨੁਕਸਾਨ ਕਰੂ ਲੋਕਾਂ ਦਾ ਬਹੁ ਵੱਡੇ ਪੱਧਰ ਦੇ ਉੱਤੇ ਸੋ ਇਹਨਾਂ ਗੱਲਾਂ ਵੱਲ ਧਿਆਨ ਦਿਓ ਕੱਲ ਨੂੰ ਇਹ ਬਰਹੰਡਿਆ ਰਿਹਾ ਆਲੇ-ਦਾਲੇ ਦੇ ਪਿੰਡ ਇਕੱਠੇ ਹੋ ਕੇ ਇਹਦਾ ਵੱਡੇ ਪੱਧਰ ਤੇ ਡਟ ਕੇ ਵਿਰੋਧ ਕਰੋ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੋ ਕੇ ਦਬਾਓ ਲੋਕਾਂ ਨੂੰ ਇਕੱਠੇ ਕਰੋ ਲਾਂਬੰਦ ਕਰੋ ਇਹ ਇਹਦੀ ਜਿਹੜੀ ਨੀਤੀ ਆ ਇਹਦੇ ਬਾਰੇ ਦੱਸੋ ਵੀ ਕੀ ਕਰਨ ਜਾ ਰਿਹਾ ਹੈ ਗੱਲਾਂ ਦਾ ਇਹ ਜਾਦੂਗਰ ਹੈ ਗੱਲਾਂ ਨਾਲ ਗਮਰਾਹ ਕਰਕੇ ਲੋਕਾਂ ਨੂੰ ਹੋਰ ਪਾਸੇ ਪੰਬਲਬੂਸੇ ਇਹ ਬੈਠਾ ਬੈਠੇ ਲੋਕਾਂ ਨੂੰ ਐ ਹਵਾ 'ਚ ਮਹਿਲ ਬਣਾ ਦਿੰਦਾ ਲੋਕਾਂ ਨੂੰ ਬੈਠਾ ਬੈਠੇ ਗੱਲਾਂ ਦੇ ਨਾਲ ਹੀ ਗਮਰਾਹ ਕਰਕੇ ਉਹਨੂੰ ਅਰਬਪਤੀ ਬਣਾ ਕੇ ਤੁਰ ਜਾਊਗਾ ਤੇ ਮਗਰ ਉਹ ਤੁਰੇ ਫਿਰਦੇ ਰੋ ਜਾੜਾ ਕਰਾ ਕੇ ਸਾਰਾ ਕੁਝ ਬਣਾ ਕੇ ਪੱਤਾ